बहुत बड़ी बाढ़ आई थी, बहुत बड़ी ऐतिहासिक, कितनी 23 जिले हैं पंजाब के अंदर, 23 के 23 जिलों में बाढ़ आई थी। एक महीने के अंदर भगवंत मान साहब ने सभी खेडूतों के अकाउंट के अंदर, बैंक अकाउंट के अंदर 50,000 रुपए हेक्टेयर के हिसाब से पैसे जमा करा दिए एक महीने के अंदर। आज हम खेडूतों
ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ ਪੰਜਾਬ ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਜੀ, ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ ਜੀ। ਐਡਾ ਧੱਕਾ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ ਜੀ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖ ਲਿਓ, ਥੋੜਾ ਭੋਗ ਪੈਂਦਾ Tarntaran 'ਚ। ਮੈਂ ਸਟਰੋਂਗਲੀ ਕੰਡੈਮ ਕਰਦਾ ਇਹ ਜੀ ਧੱਕੇਸ਼ਾਹੀ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਬੜੀ ਹੈਰਾਨੀ ਦੀ ਖਬਰ ਮੈਂ ਦੇਖੀ, ਕੇਜਰੀਵਾਲ ਸਾਹਿਬ ਗੁਜਰਾਤ ਵਿੱਚ ਝੂਠ ਬੋਲਦੇ, ਗੁਜਰਾਤ ਦੇ ਲੋਕਾਂ ਨੂੰ ਦੱਸ ਰਹੇ ਸੀ ਕਿ ਸਾਡੇ ਪੰਜਾਬ 'ਚ ਹੜ੍ਹ ਆਏ ਤੇ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਨੇ 50,000 ਰੁਪਇਆ ਕਿੱਲਾ ਉਹਨਾਂ ਨੇ ਮੁਆਵਜ਼ਾ ਦਿੱਤਾ ਹੈ। ਐਡਾ ਵੱਡਾ ਝੂਠ। ਹੜ੍ਹ ਵੀ ਉਹਨਾਂ ਕਰਕੇ ਆਏ, ਨਲਾਇਕੀ ਕਰਕੇ ਆਏ। ਹਲੇ ਤੱਕ 1 ਰੁਪਿਆ ਮੁਆਵਜ਼ਾ ਨਹੀਂ ਪਹੁੰਚਿਆ। ਮੈਂ ਹਰ ਪਿੰਡਾਂ 'ਚ ਜਾ ਕੇ ਆਇਆ, ਲੋਕੀ ਰੋਈ ਜਾਂਦੇ ਆ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਇਕੱਲੇ ਮੁਆਵਜ਼ਾ ਨਹੀਂ, ਜਿਹੜੇ ਲੋਕਾਂ ਦੇ ਘਰ ਟੁੱਟ ਗਏ, ਜਾਨਵਰ ਮਰ ਗਏ, ਸਾਰਾ ਕੁਝ ਨੁਕਸਾਨ ਹੋਇਆ, ਪਰ ਇਹਨਾਂ ਨੇ 1 ਰੁਪਿਆ ਨਹੀਂ ਦਿੱਤਾ। ਬੜੀ ਸ਼ਰਮ ਦੀ ਗੱਲ ਹੈ ਕਿ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਕਹਿੰਦੇ ਆ ਤੇ ਲੋਕਾਂ ਦੇ ਸਾਹਮਣੇ ਇੰਨਾ ਝੂਠ ਬੋਲਦੇ ਆ। ਆਹੀ ਐਗਜ਼ਾਮਪਲ ਹੈ ਕਿ ਇਹ ਜੀ ਘਟੀਆ ਰਾਜਨੀਤੀ ਆਮ ਆਦਮੀ ਪਾਰਟੀ ਦੀ ਹੈ।
ਸਰ, ਇੱਕ ਪੰਜਾਬ ਯੂਨੀਵਰਸਿਟੀ ਸੈਨੇਟ ਨੂੰ ਭੰਗ ਕੀਤਾ ਜਾ ਰਿਹਾ, ਕੀ ਕਹਿਣਾ ਜੀ?
ਦੇਖੋ, ਆਹ ਬਹੁਤ ਵੱਡਾ ਹਮਲਾ ਪੰਜਾਬ ਦੇ ਉੱਤੇ ਹੈ, ਫੈਡਰਲ ਸਟਰਕਚਰ ਤੇ ਹੀ ਹੈ। ਪਹਿਲੇ ਇਹਨਾਂ ਨੇ ਜਿਹੜਾ ਭਾਖੜਾ ਡੈਮ ਹੈ ਉਹਦੀ ਮੈਨੇਜਮੈਂਟ ਉੱਤੇ ਕੰਟਰੋਲ ਕਰ ਲਿਆ, ਸਾਰੀ ਡਿਸਟ੍ਰੀਬਿਊਸ਼ਨ ਤੇ ਸੈਂਟਰ ਨੇ ਕੰਟਰੋਲ ਕਰ ਲਿਆ, ਜਿਹੜਾ ਪੰਜਾਬ ਦਾ ਰਾਈਟ ਸੀ। ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਹੌਲੀ ਹੌਲੀ ਜੋ ਪੰਜਾਬ ਦੀਆਂ ਇੰਸਟੀਟਿਊਸ਼ਨਸ ਹੈ ਉਹਦੇ ਕਬਜ਼ਾ ਕਰ ਰਹੇ ਹੈ। ਅਫਸੋਸ ਇਸ ਗੱਲ ਦਾ ਹੈ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਜਿਹਦਾ ਕੰਮ ਹੈ ਆ ਲੜਾਈ ਲੜਨਾ, ਸਰਕਾਰ ਚੁੱਪ ਬੈਠੀ ਹੈ। ਜੇ ਅਕਾਲੀ ਦਲ ਹੁੰਦਾ ਅੱਜ ਸੱਤਾ ਵਿੱਚ ਆ ਨਹੀਂ ਹੋਣ ਦੇਣਾ ਚਾਹੀਦਾ।
ਸਰ, ਜੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ, ਰੋਜ਼ਾਨਾ ਗੋਲੀ ਚੱਲਦੀ ਹੈ, ਰਾਏਕੋਟ ਦੇ ਵਿੱਚ ਕਬੱਡੀ ਖਿਡਾਰੀ ਨੂੰ ਮਾਰਤਾ ਗਿਆ।
ਲਾਅ ਐਂਡ ਆਰਡਰ ਦੀ ਤਾਂ ਇਹੀ ਹਾਲਤ ਹੈ। ਮੈਂ Tarntaran ਹਲਕੇ 'ਚ, ਮੈਂ ਸ਼ਹਿਰ 'ਚ ਗਿਆ, ਹਰ ਦੂਜੇ ਬੰਦੇ ਨੂੰ ਫਿਰੌਤੀਆਂ ਦੇਣੀਆਂ ਪੈ ਰਹੀਆਂ। ਗੈਂਗਸਟਰ, ਪੁਲਿਸ, ਅੱਜ ਡਰੱਗ ਲਾਰਡ ਸਾਰੇ ਇਕੱਠੇ ਹੋਏ ਪਏ ਹੈ। ਆ ਜਿੰਨੇ ਵੀ ਡਰੱਗਸ ਹੈ ਵੇਚ ਰਹੇ ਹੈ, ਆ ਝਾੜੂ ਵਾਲੇ ਲੀਡਰਾਂ ਨੂੰ ਮਹੀਨਾ ਦਿੰਦੇ ਆ ਪੈਸਾ, ਪ੍ਰੋਟੈਕਸ਼ਨ ਮਨੀ। ਜੇ ਸਰਕਾਰੀ ਪ੍ਰੋਟੈਕਸ਼ਨ ਮਨੀ ਲੈਣ ਲੱਗ ਜੇ ਗੈਂਗਸਟਰ ਨੂੰ ਤੇ ਹੋਊਗਾ ਕੀ?